ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਆ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਤੁਸੀਂ ਜਾਣਦੇ ਆ, ਦੇਖਦੇ ਵੀ ਰਹਿੰਦੇ ਆ ਵੀ ਆਪਾਂ ਨੇ ਟਰੈਕਟਰ ਲੈਣਾ ਜੀ 575। ਘੁੰਮਦੇ ਫਿਰਦੇ ਅੱਜ ਜੱਗਾ, ਅਮਨ, ਭੂਰੀ, ਤਿੰਨ ਚਾਰ ਜਗ੍ਹਾ ਪਤਾ ਲੱਗਿਆ ਵੀ ਟਰੈਕਟਰ ਖੜੇ ਆ ਉੱਥੇ। ਤੇ ਇੱਕ ਸਮਰਾਲੇ ਨੂੰ ਜਾ ਰਹੇ ਜੀ ਹੁਣ, ਉੱਥੇ ਪਤਾ ਲੱਗਿਆ ਵੀ ਡੀਲਰ ਕੋਲ ਟਰੈਕਟਰ ਖੜੇ ਆ। ਦੇਖਦੇ ਹੁਣ ਵੀ ਪਸੰਦ ਆਉਂਦਾ ਜਾਂ ਨਹੀਂ ਆਉਂਦਾ। ਵੈਸੇ ਘਰ ਤੇ ਤਾਂ ਸੋਚ ਕੇ ਚੱਲੇ ਆ ਵੀ ਪਸੰਦ ਆ ਜਾਵੇ, ਉਹੋ ਜਿਹਾ ਲੈ ਲਈਏ। ਖੜਕ ਐਨ ਕਹਿੰਦੇ ਵੀ ਟਨ ਟਨ ਬੋਲਦੇ ਜਿਹੜਾ। ਜੱਗੇ ਨੂੰ ਵੀ ਤਾਂ ਜੱਗੇ ਕੋਲ ਵੈਸੇ ਟਾਈਮ ਨਹੀਂ ਤਾਂ ਉਹਨੂੰ ਲੈ ਕੇ ਆਏ ਆ। ਬਾਕੀ ਪਿਛਲੇ ਕੈਮਰੇ ਨਾਲੇ ਮਿਲਾ ਦਿੰਦਾ ਜੀ, ਗੱਡੀ 'ਚ ਬੈਠੇ ਆ ਬੰਦਿਆਂ ਨਾਲ। ਤੇ ਉੱਥੇ ਬਾਕੀ ਪਹੁੰਚ ਕੇ ਦੇਖਦੇ ਹੁਣ ਕਿਆ ਹੁੰਦਾ। ਚਲੋ ਤੁਹਾਨੂੰ ਮਿਲਾਉਂਦਾ ਜੀ ਆਪਣੇ ਪਹਿਲਾਂ ਬੰਦਿਆਂ ਨਾਲ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਜਾ ਰਹੇ ਇੱਧਰ, ਅਮਨ ਨੂੰ ਮਿਲੋ ਜੀ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਹਾਂ ਵੀ ਇੱਧਰ ਮਿਲੋ ਪਹਿਲਾਂ ਬੰਦੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਆਹ ਬੰਦਾ ਬਾਬੀ ਤਾਂ। ਹਾਂ ਜੱਗੇ।
ਬਿਜੀ ਤਾਂ ਤੁਹਾਨੂੰ ਪਤਾ ਟਾਈਮ ਕੱਢਣਾ ਪੈਂਦਾ ਜੀ, ਕੰਮ ਕਾਰ ਵਾਲੇ ਜੇ ਪਏ ਖਾਸੇ।
ਹਾਂ।
ਫਿਰ ਟਰੈਕਟਰ ਵੀ ਦੇਖ ਕੇ ਲੈਣਾ ਹੁਣ। ਐ ਫਿਰ ਮੈਂ ਵੀ 15 ਹਾਲਾਂ ਦਾ ਛੱਡਣਾ, ਮਾੜਾ ਨਹੀਂ ਲੈਣਾ ਹੈਗਾ,
ਹਾਂ,
ਜੱਗਾ ਬਾਈ ਆਪਣੇ ਟਰੈਕਟਰ ਨੂੰ ਲਾਈ ਫਿਰੇ ਟਰਬੋ, ਹੁਣ ਛੋਟਾ ਮੁਕਾਬਲਾ ਕਰ ਲੂਗਾ ਪੂਰੀ ਯਾਰ।
ਲੈ ਜਾਣਾ ਵਿੱਚ ਵਿਚਾਲੇ ਨੂੰ। ਲਾ ਲਾ ਕਰੂਗਾ ਨਹੀਂ
ਦੇਖ
ਨਾ ਨਾ ਨਾ
ਇਹਨੂੰ
ਲੈ ਯਾਰ।
ਨਾ,
ਟਰਬੋ ਕਿਤੇ ਮੁਸਕਦੀ ਆ, ਘਰੇ ਲਾ ਦੂਗੇ ਲਿਆ ਕੇ।
ਨਹੀਂ ਯਾਰ, ਧੱਕਾ ਨਹੀਂ ਹੈਗਾ,
ਨਹੀਂ ਨਹੀਂ,
ਨਾ ਤਾਂ ਕਾਹਨੂੰ ਕਰ
ਫਰਕ ਤਾਂ ਹੈਗਾ ਪੂਰੀ।
ਅਸੀਂ ਤਾਂ ਬਚਾ ਲੈਣਾ।
ਨਹੀਂ ਨਹੀਂ,
ਇੰਨੇ ਚਲਾਏ ਪਏ ਜਾਨਦਾਰ ਚੀਜ਼ ਅਸੀਂ ਲਿਆਉਣੀ ਬਗੈਰ ਜਾਨਦਾਰ ਹਲੇ ਯਾਰ।
ਧੱਕਾ ਤੇਰੇ ਲੈ ਬਗੈਰ ਜਾਂਦਾ
ਪੂਰੀ ਬਚਾ ਲੈਣਾ ਆਪਾਂ ਨੇ ਤਾਂ।
ਲਵਾ ਦੇਣੀ ਆ, ਲਵਾ ਦੇਣੀ ਆ, ਲਵਾ ਦੇਣੀ ਆ,
ਲਵਾ ਦੇਣੀ ਅਸੀਂ।
ਹੈਂ
ਉਹ ਲਵਾਉਣੀ ਲੱਗ ਗੱਲ ਹੈ।
ਲਵਾ ਦੇਣੀ ਆ।
4 ਘੰਟੇ ਦਾ ਰਸਤਾ ਮਾਰਨਾ ਰਾਤ ਰਾਤ ਸਿਰੇ।
ਹੈਂ,
ਚੱਲ ਬਾਈ ਕੋਲ।
ਚੱਲ ਠੀਕ ਆ। ਚਲੋ ਬਾਈ, ਬਾਕੀ ਉੱਥੇ ਜਾ ਕੇ ਮਿਲਦੇ ਆ, ਹੁਣ ਪਹੁੰਚਣ ਵਾਲੇ ਹੀ ਆ।
ਦੇਖਦੇ ਕਿਹੜਾ ਸਿਸਟਮ ਗਿਆ ਹੈ।
ਕਿਹੜਾ ਸਿਸਟਮ ਆਉਂਦਾ ਜੀ, ਕਿਆ ਪਲੱਸ ਆਉਂਦਾ। ਬਾਕੀ ਵੈਸੇ ਭੂਰੀ ਦੀ ਪਸੰਦ ਵੀ ਲੈਣੀ ਆ ਅਸੀਂ, ਤਾਂ ਇਹਨੂੰ ਲੈ ਕੇ ਆਏ ਆ।
ਉਹ ਤਾਂ ਜ਼ਰੂਰੀ ਯਾਰ।
ਠੀਕ ਨਹੀਂ, ਸਾਰਿਆਂ ਦਾ ਰਲ ਮਿਲ ਕੇ। ਚਲੋ ਜੀ, ਬਾਕੀ ਮਿਲਦੇ ਉੱਥੇ ਹੀ ਪਹੁੰਚ ਗਏ। ਲੋ ਬਾਈ ਪਹੁੰਚ ਗਏ ਕਲੇਰ ਫਾਰਮ ਵਾਲਿਆਂ ਦੇ। ਉਰੇ ਵੀ ਬਾਈ ਟਰੈਕਟਰ ਨਵੇਂ ਨਵੇਂ ਖੜੇ ਆ। ਤੇ ਇੱਧਰ ਹਲੋ ਬਾਈ ਦਿਖਾ ਰਿਹਾ ਵੀਰ 18।
18 ਮਾਡਲ ਆ ਬਾਈ ਕਹਿੰਦਾ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੈ ਜੀ? ਲੋ ਬਾਈ ਲੱਗਾ ਮਾਨ ਸਲਫ।
ਇਹ ਕਿੰਨੇ ਘੰਟੇ ਨਹੀਂ ਹੋ ਗਏ
ਹੈ ਉਲਝੇ ਗਿਆ, ਪੜਨਾ ਵੀ ਆਉਂਦਾ ਉਹਨੂੰ। ਅੱਛਾ ਚਾਬੀ ਨੀ ਲੱਭਦੀ, ਦੇਖ ਲਈ। ਲੋ ਬਾਈ ਪੂਰੀ ਦੱਸ ਬਾਈ, ਟਰੈਕਟਰਾਂ ਦਾ ਗਾੜ ਆ ਉਰੇ।
ਪੂਰੀ। ਹਾਂ, ਤੂੰ ਵੀ ਦੱਸ ਦੇ। ਕਿਹੜਾ ਬੰਦਾ ਜੋੜਾ ਹੁੰਦਾ ਯਾਰ?
ਹੈਂ, ਕਿਹੜਾ ਕਿਹੜਾ ਪਸੰਦ ਆ ਗਿਆ?
ਹਾਂ,
ਆ ਲੈ ਬਾਈ, ਪੂਰੀ ਦੇ ਆ ਗਿਆ ਪਸੰਦ ਆ।
ਇਹ ਬਹੁਤ ਸੋਹਣਾ
ਰੇੜੇ ਤੇ ਛੁੱਟ ਜੂ, ਰੇੜੇ ਤੇ ਛੁੱਟ ਜੂ।
ਹੈਂ, ਰੇੜੇ ਤੇ ਛੁੱਟ ਜੂਗਾ। ਅੱਛਾ
ਉਰੇ ਤਾਂ ਬਾਈ ਹਰੇਕ ਤਰ੍ਹਾਂ ਦਾ ਖੜਾ ਹੈ ਜਿਹੜਾ ਲੈਣਾ ਹੈ, ਕੁਛ ਨਹੀਂ ਸਮਝ ਲੱਗਦਾ।
ਹਾਂ ਲੈ ਪੂਰੀ ਬਾਈ, ਬੜੇ ਤੇ ਬੜਾ, ਛੋਟੇ ਤੇ ਛੋਟਾ ਟਰੈਕਟਰ ਆ। ਦੇਖੋ ਬਾਈ ਇੱਧਰ ਨੂੰ ਕਬੋਤਾ ਵੀ ਪੂਰੀ।
475 ਵੀ ਆਪਣੇ ਪਿੰਡ ਵਾਲੇ ਕਹਿੰਦੇ ਨੇ।
ਹੈਂ ਹਾਂ, ਹੋਰ ਦੇਖ ਲੈ ਬਾਈ, ਆ ਖੜੇ ਇਕੱਲੇ ਇਕੱਲੇ ਟਰੈਕਟਰ।
ਉਹ ਮੈਂ ਹੀ ਗਿਆ ਵੱਡੇ ਹੀ ਹੁਣ ਆਏ
ਵਾਹ ਜੀ ਵਾਹ।
ਬੜੇ ਵੀ ਖੜੇ ਝੋਟੇ ਵਾਲੇ।
ਆਹ ਤੇ 56 ਤੀ ਆ ਖੜਾ ਸਾਰਿਆਂ ਦਾ ਆੜੀ ਪੂਰੀ।
ਉਹ ਜੋ ਵੀ ਖੜਾ ਹੈ 585 ਸਾਰੇ ਆ ਕੇ ਦੇਖ ਲੈ, ਇਹਦਾ ਨਵਾਂ ਹੀ ਆਇਆ ਹੈਗਾ ਇਹਦਾ।
ਹੈਂ ਹਾਂ ਹੈਂ,
ਨਵਾਂ ਹੀ ਨਵਾਂ ਹੀ ਹੈ।
ਜਮਾ ਹੀ ਨਵਾਂ।
ਹਾਂ, ਪੂਰੇ
ਉਹ ਅੱਛਾ, ਏਜੰਸੀ ਤੇ ਹੀ ਆਇਆ ਵਾ ਲੱਗਦਾ। ਲੈ ਬਾਈ, ਆ ਤਾਂ ਨਵਾਂ ਹੀ, ਹਾਲੇ ਕਾਗਜ਼ ਵੀ ਉੱਪਰ ਚੜੇ ਵੇ ਆ।
ਬੈਂਪਰ ਲੱਗਿਆ ਵਾ, ਹੁੱਡ ਲੱਗੀ ਵੀ ਨਵੀਂ।
ਹਾਂ ਹਾਂ ਲੈ ਆਹ ਬਾਈ ਜਮਾ ਹੀ ਨਵਾਂ ਟਰੈਕਟਰ ਹੈ ਪੂਰੀ। ਦੇਖ ਲੈ ਫਿਰ, ਆਹੀ ਕਰਦੀ ਹੈ 4x4
ਆ ਗਈ ਠੀਕ ਆ, ਆ ਗਈ ਠੀਕ ਆ।
ਹੈਂ। ਟਰੈਕਟਰ ਆ ਵੀ ਤਾਂ ਨਵਾਂ ਹੀ ਆ, ਦੇਖ ਉੱਧਰ ਪਿੱਛੇ।
ਹਾਂ, ਇਹ ਵੀ ਨਵੇਂ ਆ।
ਇਹ ਉਹ ਹੋਰ ਵੀ ਨਵੀਂ ਤਿਆਰ ਕਰਾਇਆ।
ਹੈਂ
ਹੋਰ ਦੇਖ ਲੈ ਕਿਆ ਬਣਾਇਆ ਉਹਦਾ, ਉਹ ਛਤਰੀ
ਹਾਂ
ਉਹ ਇੰਨੇ ਟਰੈਕਟਰ ਬਾਈ ਨੇ ਕਿੱਥੇ ਲਿਆਂਦੇ?
ਦਾ ਕਿਆ ਬਣਾਇਆ।
ਤੂੰ ਖੜਾ ਕੇ ਗਏ
ਲੈ ਕਹਿੰਦਾ ਕਿੱਥੇ ਤੇ ਲਿਆਂਦੇ, ਖਰੀਦ ਕੇ ਲਿਆਂਦੇ ਪਏ ਆ। ਲੈ ਬਾਈ, ਆਹ ਨਾਲੇ ਰੋਪੜ ਦਾ ਨੰਬਰ PB 12AH ਦੇਖ ਲਓ।
ਇਹ ਰੋਪੜ ਦਾ ਨੰਬਰ ਕਿੱਥੇ ਆ ਗਿਆ? ਕਿਹਨੇ ਵੇਚਤਾ?
ਠੀਕ ਨੀ, ਹੋ ਜਾਂਦੇ ਆ ਬਹੁਤ ਕੇਸ। ਚੱਲ ਜੱਗੇ। ਹਾਂ, ਤੁਸੀਂ ਘੁੰਮਦਿਆਂ ਨੇ ਥੱਕ ਜਾਣਾ, ਤੈਨੂੰ ਮੈਂ ਦੱਸਤਾ ਅੱਜ।
ਆ ਰਿਹਾ ਜੋ ਰੋਪੜ ਨੰਬਰ ਵੀ ਤੂੰ ਆ ਰਿਹਾ ਪੀੜੀ ਵਾਲਾ ਨਵਾਂ ਹੀ ਜੋ
ਇਹਦੇ ਪਰ ਬਹਿ ਕੇ ਦੇਖ, ਆਪਣੇ ਏਰੀਆ ਦਾ ਟਰੈਕਟਰ ਇਹਦੇ ਪਰ ਬਹਿ ਕੇ ਦੇਖ,
ਪੀੜੀ ਵਾਲਾ ਇਹ
ਹਾਂ ਆਇਆ ਉਹ ਇਹ ਨਹੀਂ ਲੈਣਾ ਕਹਿੰਦਾ ਕੋਠੇ ਢਾ ਦੇਣੇ ਕਿਸੇ ਦੇ।
ਬੈਠ ਉੱਪਰ ਦੇਖ ਤਾਂ ਕਿਹੋ ਜਿਹਾ ਲੱਗਦਾ। ਹਾਂ ਅੱਛਾ, ਲੈ ਬਾਈ ਇਹ ਕਰ ਹੈਂ, ਕੋਠੇ ਢਾ ਦੇਣੇ।
ਟਰੈਕਟਰ ਕਿੰਨੇ ਖੜੇ ਆ ਓਏ।
ਲੈ ਨਜ਼ਰ ਨਾ ਲਾ ਦੀ ਇਹਦੀ, ਚੱਕੋ ਮਿੱਟੀ ਪੈਰਾਂ ਦੀ, ਕਿਤੇ ਬਾਈ ਦਾ ਕੰਮ ਰੁਕ ਜਵੇ।
ਦੇਖੀ
ਬਾਈ ਟਰੈਕਟਰ ਖੜੇ ਬਹੁਤ।
ਆ ਰੇਡੀਅਲ ਟਾਇਰ ਦੇ ਲੱਗੇ ਹੁੰਦੇ, ਗਿੱਠ ਪੈਂਦਾ ਏ।
ਹਾਂ ਹੈਂ ਹਾਂ, ਰੇਡੀਅਲ ਟਾਇਰਾਂ ਦੀ ਗੁੱਡੀ ਦੇਖ ਲੈ।
ਜੇਕਰ ਕਿੰਨੇ ਘੰਟੇ ਚੱਲਿਆ ਪਿਆ
ਉਹ ਚੱਲ ਧੱਕਾ ਲਾਉਣਾ, ਧੱਕਾ ਲਾਉਣਾ।
ਕਿੰਨਾ? ਅੱਛਾ ਧੱਕਾ, ਚਲੋ ਖੜਾ ਹੈ ਨਾ।
ਆ ਬਾਈ? ਰੋਪੜ ਹੈ ਸਾਡੇ ਏਰੀਆ ਦਾ ਟਰੈਕਟਰ ਹੈ ਬਾਈ।
ਅਸੀਂ ਰੋਪੜ ਤੇ ਆਏ ਆ, ਮਹਿੰਦਰਾ ਯੁਵੋ ਸਾਡੇ ਏਰੀਏ ਦਾ।
ਠੀਕ ਹੈ।
ਜੋ ਬਾਈ
ਉਹ ਨਾ
ਹਾਂਜੀ, ਉਹ ਹੈਗਾ 23 ਮਾਡਲ।
ਕਿੰਨਾ ਮਾਡਲ ਹੈ ਜੀ?
ਠੀਕ ਆ ਠੀਕ ਆ। ਉਹ ਸਾਨੂੰ PB 12 ਚ ਲੱਗਦਾ ਨਾ ਰੋਪੜ ਤੇ।
ਹਾਂਜੀ,
ਹਾਂ ਠੀਕ ਆ, ਉਹ ਤਾਂ ਬਾਈ ਜਮਾ ਹੀ ਨਵਾਂ ਹੀ।
ਉਹ ਤਾਂ ਨਵਾਂ ਹੀ ਜੀ, ਹੁਣ 200 ਘੰਟਾ ਤਾਂ ਚੱਲਿਆ ਸਰ।
ਹਾਂ ਜਮਾ ਹੀ ਨਵਾਂ।
ਨਵਾਂ ਹੀ ਆਇਆ ਬਈ।
ਬਾਕੀ ਬਾਈ ਇੰਨੇ ਟਰੈਕਟਰ ਖੜੇ ਆ, ਆਹ ਦੇਖੋ ਤਾਂ ਵਿੱਚ ਕਹਿੰਦੇ ਜਿੱਕਣਾ ਨਾ ਵੀ ਸਾਨ ਖੜਾ ਹੁੰਦਾ ਡੰਗਰਾਂ 'ਚ, ਉਹ ਕੰਮ ਆ। ਦੇਖੋ ਸਿਰੇ ਤੋਂ ਲੈ ਕੇ ਸਿਰੇ ਤੱਕ, ਛਤਰੀ ਵੀ ਉੱਚੀ ਹੈਂ।
ਬੜਾ ਵੀ ਐ ਭੱਜਿਆ ਵੀ ਯਾਰ, ਬੜਾ ਵੀ ਆ ਇਹ 75 HP ਚੱਲ।
75।
ਹਾਂ ਠੀਕ ਨੀ। ਤੇ ਬਾਈ ਵੀਰ ਨੂੰ ਵੀ ਪੁੱਛ ਲੈਂਦੇ ਇਹਨਾਂ ਦੀ ਸ਼ਾਪ ਦਾ ਨੰਬਰ
Gill and Kaler.
Gill and Kaler, ਉੱਥੇ ਥੋੜ੍ਹੀ ਧੁੱਪ ਕਰਕੇ ਕਲੇਰੇ ਲਿਖਿਆ ਮੈਨੂੰ ਲਿਖਿਆ। ਤੇ ਚਲੋ ਬਾਈ, ਇਹ ਕਿੱਥੇ ਪੈ ਜਾਂਦਾ ਜੀ? ਇਹ ਸਮਰਾਲੇ 'ਚ ਪੈ ਜਾਂਦਾ।
ਇਹ ਸਮਰਾਲੇ ਪੈਂਦਾ ਜੀ।
ਤੇ ਬਾਈ ਜੇ ਕਿਸੇ ਨੇ ਹੋਰ ਵੀਡੀਓ ਦੇਖਦੇ, ਕਿਸੇ ਨੇ ਹੋਰ ਨੇ ਵੀ ਟਰੈਕਟਰ ਲੈਣੇ ਹੁੰਦੇ ਆ ਤੇ ਇਹਨਾਂ ਕੋਲ ਜ਼ਰੂਰ ਆਇਓ। ਕਿਆ ਜੀ ਉਰੇ ਏਰੀਆ ਦਾ ਨਾਂ ਕਿਆ ਵੱਜਦਾ?
ਸਮਰਾਲਾ ਜੀ।
ਸਮਰਾਲਾ। ਚੌਂਕ ਚੁੰਕ ਤਾਂ ਨਹੀਂ ਕੋਈ? ਬਸ ਠੀਕ ਹੈ ਜੀ, ਠੀਕ ਹੈ।
ਨਹੀਂ, ਚੌਂਕ ਕੋਈ ਨਹੀਂ, ਬਸ ਸਮਰਾਲੇ ਜੀ, ਚੰਡੀਗੜ੍ਹ ਰੋਡ 'ਤੇ।
ਨੰਬਰ ਕਿਆ ਜੀ ਤੁਹਾਡਾ?
ਇਹ 9815838146।
ਬੋਲੋ ਜੀ ਦੁਬਾਰਾ ਥੋੜ੍ਹਾ।
9815838146।
ਹਾਂ ਵੀਰ ਦਾ ਬਾਈ ਆ ਨੰਬਰ ਆ, ਸਕਰੀਨ ਪਰ ਵੀ ਲਾ ਦਾਂਗੇ। ਤੇ ਬਾਈ ਬਹੁਤ ਜ਼ਿਆਦਾ ਟਰੈਕਟਰ ਖੜਿਆ ਉਰੇ, ਠੀਕ ਨੀ? ਤੇ ਆਲਾ ਦੇਖੋ ਬਾਕੀ। ਹਾਂ
ਪੂਰੀ ਕਹਿੰਦਾ ਤੇਰਾ ਵਾਲਾ ਕਿਹਦਾ ਲੈਣਾ ਜੀ, ਆਪਾਂ ਨੇ ਆਹੀ ਲੈਣਾ।
ਹੈਂ,
13 ਵਾਲੇ ਦੇ ਲੈ ਕੇ ਘਰ ਨਹੀਂ, ਪੂਰੀ ਕਹਿੰਦਾ ਆਹੀ ਲੈਣਾ।
ਜੱਗੇ ਬੌਸ ਕੋਲ ਲਿਜਾਣਾ ਇਹ।
ਹਾਂ, ਟਰਬੋ ਲਵਾ ਦੋਗੇ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਬਾਈ ਸਾਰੇ ਹੀ ਖੜੇ ਆ ਟਰੈਕਟਰ ਪੂਰੀ। ਦੇਖ ਕਬੋਤਾ ਵੀ ਖੜਾ ਯਾਰ ਬਾਈ, ਹਰੇਕ ਦੇ ਮਨਪਸੰਦ ਦਾ ਟਰੈਕਟਰ ਖੜਾ ਹੈ, ਜਿਹਾ ਜਿਹਾ ਬੰਦੇ ਨੇ ਲੈਣਾ।
ਸੀਡੀ ਵੀ ਲੱਦੀ ਇਹਦੇ ਮੂਹਰੇ ਬੋਲਦਾ।
ਵੇਟ ਹੈ, ਠੀਕ ਨੇ। ਤੇ ਆ ਲਓ ਸਿਰੇ ਤੋਂ ਲੈ ਕੇ ਸਿਰ ਤੱਕ ਜੌਨ ਡੀਅਰ 50-50 ਡੀ।
475 ਕਹਿੰਦੇ ਤੇ ਬੰਦੇ, ਉਹ ਵੀ ਖੜਾ ਵਾ ਦੇ।
ਹਾਂ 475 ਬਾਈ ਮਲਕੀਸੀ ਬਾਈ ਲੈਣ ਨੂੰ ਫਿਰਦੇ ਆ, ਠੀਕ ਨੇ।
ਹਾਂ, 475।
ਤੇ ਆਹ ਲਓ ਬਾਈ ਜੌਨ ਡੀਅਰ। ਤੇ ਇੱਧਰ ਪੂਰੀ ਆ ਵੀ ਨਵਾਂ ਹੀ ਖੜਾ ਝੋਟਾ ਹੈਂ, ਠੀਕ ਨੇ।
ਇਹ ਵੀ ਨਵਾਂ ਹੀ ਆ। ਇਹ ਵੀ ਨਵਾਂ ਹੀ।
ਤੇ ਬਾਈ ਜਿਹੜਾ ਅਸੀਂ ਦੇਖਣ ਲੱਗੇ ਤੇ ਉਹ ਹਾਲੇ ਸਟਾਰਟ ਨਹੀਂ ਹੋਇਆ ਉੱਧਰ, ਉਹਨੂੰ ਧੱਕਾ ਮਾਰਨਾ। ਤੇ ਇੱਥੇ ਦੇ ਆ ਲਓ ਹੈਂ, ਪੂਰੀ ਨਿਗਾਹ ਜੀ ਸਿਰੇ ਤੱਕ, ਸਿਰੇ ਵਾਲਾ ਟਰੈਕਟਰ ਨਹੀਂ ਦਿਖਦਾ, ਦੇਖ ਲੈ ਨਾ ਹੈਂ।
ਹਾਂ,
ਤੇ ਚਲੋ ਬਾਕੀ ਬਾਈ ਪੁੱਛਦੇ ਹੁਣ ਬਾਈ ਜੀ ਕਿਆ ਸਲਾਹ ਕਿਆ ਕਰਦਾ। ਉਰੇ ਆ ਕੇ ਮਾਨਾ ਕਹਿੰਦੇ ਜਿਹੜਾ ਥੋੜ੍ਹਾ ਜਿਹਾ ਉਹ ਘਾਉ ਮਾਊ ਜਿਹਾ ਕਰਨ ਲੱਗ ਗਿਆ।
ਘਾਉ ਜੀ ਕਰਨ ਲੱਗ ਗਿਆ।
ਉਹ ਪੂਰੀ ਇੱਧਰ ਨੂੰ ਵੜ ਕੇ ਵੀ ਦੇਖ ਕੇ ਜੀ ਟਰੈਕਟਰ ਚੱਲ, ਠੀਕ ਨੀ।
ਸਾਰਿਆਂ ਦਾ ਦਿਲ ਕਰਦਾ, ਸਾਰਿਆਂ ਬਾਰੇ ਦਿਲ ਕਰਦਾ।
ਇੱਧਰ ਨੂੰ ਬਾਈ ਆਹ ਛੱਡ ਤੇ ਅਸੀਂ ਰਾਹ 'ਚ। ਲੈ ਆਹਾ, ਸੰਗਲੀ ਲਾ ਕੇ ਟਰੈਕਟਰ ਹੈਂ, ਦੇਖ ਕਿਰਪਾ ਬਾਬੇ ਨਾਨਕ ਦੀ ਹੈਂ।
ਇਹ ਟੌਰ ਦੇ ਦੇ ਸੰਗੀ ਦਾ ਟੌਰ ਦੇ ਲੈ।
ਆਹ ਲਓ ਬਾਈ
ਆ ਵੀ ਹੈਗਾ 400।
ਆ ਗਿਆ, ਆ ਗਿਆ ਮਾਸੜ ਵਾਲਾ ਟਰੈਕਟਰ ਆ ਗਿਆ ਬਾਈ, ਆ ਗਿਆ ਉਹੀ ਉਹੀ ਐਨ ਸਭ ਕੁਛ।
ਆ ਗਿਆ ਵੀ ਆ ਗਿਆ।
ਲਓ ਬਾਈ ਠੀਕ ਨੀ, ਫਿਰ ਨਾ ਕਿਹੋ ਉਹੀ ਮੈਨੂੰ ਮਾਡਲ ਵੀ ਉਹੀ ਲੱਗਦਾ
ਟਾਇਰ ਵੀ ਇਹਦੇ ਨਾਲ ਦੇ ਟਾਇਰ ਵੀ ਇਹਦੇ ਨਾਲ ਦੇ।
ਹੈਂ, ਟਾਇਰ ਵੀ ਨਾਲ ਦਾ। ਇੱਕ ਬਾਈ ਆ ਖੜਾ ਏ 475 ਪੂਰੀ ਇੱਧਰ ਸਰਪੰਚ, ਠੀਕ ਨੀ। ਹਾਂ ਬਈ ਦੇਖੋ ਕਿਹੜਾ। ਹਾਂ
55 5 ਉਹੀ ਭੰਬੀ ਧਰਤੀ ਪਾੜਦੀ।
ਹਾਂ, ਸਾਰੇ ਟਰੈਕਟਰਾਂ 'ਚ ਜੌਨ ਡੀਅਰ ਦਾ ਬੈਸਟ ਟਰੈਕਟਰ ਮੰਨਿਆ ਗਿਆ, ਤੇਲ ਪ੍ਰਤੀ ਕੰਮ ਪ੍ਰਤੀ ਵੀ।
ਇਹ
ਅੱਛਾ ਇਹ ਵਿਕ ਗਿਆ ਬਾਈ। ਇਹ ਕਿੰਨੇ ਦਾ ਸੌਦਾ ਹੋ ਲਿਆ ਜੀ ਦਾ?
ਇਹ ਹੋਇਆ ਜੀ ਆਪਣਾ 6,30,000।
ਲੋ ਜੀ ਬਾਈ 630 ਦਾ ਵਿਕ ਗਿਆ ਆਹ ਟਰੈਕਟਰ। ਇਹ ਤਾਂ ਬਾਈ ਖੜਦਾ ਹੀ ਨਹੀਂ ਜੌਨ ਡੀਅਰ, ਇਹਦਾ ਤਾਂ ਨਾਂ ਲੈਣ ਦੀ ਲੋੜ ਹੈ, ਠੀਕ ਨੀ।
ਇੱਧਰ ਦੇਖੀ ਹੈ,
ਹਾਂ
ਨਿਕਲਦਾ ਹੀ ਨਹੀਂ 2-2 ਘੰਟੇ।
ਦੋ ਲਾਈਨਾਂ ਆਪਣੇ ਚੱਲਦਾ
ਹਾਂ, ਆ ਮਾਸੜ ਵਾਲਾ ਵੀ ਦੇਖ ਲੈ।
ਯਾਰ। ਉਹ ਹੀ ਹੈ ਕਿ ਉੱਪਰ ਵੀ ਉਹੀ ਲੱਗੀ ਹੈ,
ਹਾਂ,
ਆਸਮਾਨ ਦਾ ਸਾਫ ਹੋਆ ਵਾ।
ਇਹ ਆਲਾ ਬਾਈ, ਆਹ ਸਭ ਤੋਂ ਪੁਰਾਣੀਆਂ ਚੀਜ਼ਾਂ ਜੱਗੇ ਟਨ ਟਨ
ਤੂੰ ਵੀ ਰਿਹਾ
ਆ ਦੇਖ ਲਈ ਅਸੀਂ।
ਦੇਖਤਾ,
ਜੱਗੇ ਨੂੰ ਸ਼ੌਂਕ ਤਾਂ ਮੈਨੇ ਲੈ ਲਾਈ ਆ ਤੇ ਝੂਠ ਨਾ ਬੋਲ।
ਹਾਂ, ਲਾਈਆਂ ਨੇ, ਬਾਅਦ ਚੋਂ ਵੜਦੀਆਂ ਕੱਢ।
ਹਾਂ, ਲੱਗੇ ਹੈ ਅੱਜ ਮਾਸਟਰ ਪਵਾ ਜਾਣਾ
ਠੀਕ ਨੇ। ਹਾਂ,
ਨਿਊ ਹਾਲੈਂਡ ਦਾ
ਨਿਊ ਹਾਲੈਂਡ।
ਇਹ ਨਿਊ ਹਾਲੈਂਡ ਦਾ ਹੈ ਟਰੈਕਟਰ ਦਾ, ਠੀਕ ਨੇ। ਚਲੋ ਬਾਈ ਹੁਣ ਹੈਂ,
ਪਿੰਡੇ ਨੇ ਦੇਖ ਲੈ, ਮੈਂ ਲੱਗਦਾ ਸਦਾਈ ਹੋ ਜਾਣਾ। ਪਿੰਡੇ ਨੇ ਦੇਖ ਲੈ, ਮੈਨੂੰ ਲੱਗਦਾ ਸਦਾਈ ਹੋ ਜਾਣਾ।
ਹਾਂ ਇਹ ਗੱਲ ਇਹੀ ਹੈ ਜਿਹੜੀ ਅਸਲੀ ਗੱਲ ਆ। ਲੈ ਬਾਈ ਆਹ ਖੜਿਆ ਬਾਈ ਦੋ ਟਰੈਕਟਰ ਆਹ ਸਾਹਮਣੇ ਸਾਹਮਣੇ, ਆਹ ਖੜਾ 575 ਤੇ ਹੈ।
480 ਮੰਗਦੇ ਬਾਈ, 18 ਮਾਡਲ 4
ਅੱਛਾ, 18 ਮਾਡਲ, ਠੀਕ ਆ।
480।
ਕਿੰਨਾ ਚੱਲਿਆ ਪੁੱਛ, ਪਤਾ ਹੋਣਾ ਵੀਰ ਜੀ ਨੂੰ?
Battery down.
ਉਹ ਬਾਈ ਨੂੰ ਤਾਂ ਪਤਾ ਹੋਣਾ ਕਿੰਨੇ ਕੁ ਘੰਟੇ ਚੱਲਿਆ।
ਘੰਟੇ ਯਾਦ ਨਹੀਂ ਰਹਿੰਦੇ, ਟਰੈਕਟਰ ਖੜੇ ਬਹੁਤ ਆ, ਘੰਟੇ ਯਾਦ ਕੋਈ ਕੋਈ ਯਾਦ ਰਹਿ ਜਾਂਦਾ ਤੇ ਉਹ ਦੇਖਣਾ ਹੀ ਪੈਂਦਾ।
ਹਾਂ ਸਹੀ ਗੱਲ ਆ। ਚਲੋ ਬਾਈ ਆਹ ਟਰੈਕਟਰ ਬਣਦਾ 480 ਨੂੰ ਤੇ ਆਹ ਲੈ ਦੇਖੋ ਹੈਂ।
ਸਰਪੰਚ ਹੈ ਕਿ ਡੀਆਈ ਸਰਪੰਚ ਮਾਡਲ ਇਹ
ਹਾਂ,
ਇਹ ਨਵਾਂ ਮਾਡਲ ਆ।
ਇਹ ਜੈਲੇ ਕੋਲ ਜਿਹੜਾ ਉਹ ਭਾਈ।
ਹਾਂ, ਉਹ ਹੈ, ਉਹ ਹੋਰ ਮਾਡਲ ਆ, ਉਹ ਸਰਨੇ ਵਾਲੇ ਨਾਲ ਦਾ, ਇਹ ਜੱਲੇ ਵਾਲੇ ਨਾਲ ਦਾ, ਇਹ ਨਵੇਂ ਆ ਤਾਂ ਆ ਗਿਆ।
ਹਾਂ ਹਾਂ ਹਾਂ, ਠੀਕ ਨੀ।
ਤਾਂ ਇਹਨੂੰ ਵੈਪਨ ਹੋਰ
ਹਾਂ,
ਹਾਂ, ਇਹਨੂੰ ਬੈਂਫਰ ਇਹੀ ਆਉਂਦੇ ਆ।
ਕਿਆ ਚੇਂਜ ਹੈ।
ਲੋ ਬਾਈ ਬਾਕੀ ਚੱਲ ਰਿਹਾ ਕੰਮ, ਠੀਕ ਨੀ।
ਉਹਦੇ ਨਾਲ ਉਹ ਫਰਕ ਆ। ਇਹ ਇੱਥੇ ਧਿਆਨ ਫੜੀ ਹੁੰਦੀ ਹੈ, ਧਿਆਨ ਕਰਦੀ ਹੁੰਦੀ ਹੈ।
ਹਾਂ, ਇਹਦੀ ਆ ਮੂਹਰੇ ਨੂੰ ਐ ਸ਼ੋ ਥੋੜ੍ਹੀ ਜਿਹੀ ਐ ਬਿਸ਼ਮੀ ਆ, ਉਹਦੀਆਂ ਥੋੜ੍ਹੀ ਜਿਹੀ ਐਂ ਆ, ਬਸ ਆਹੀ ਚੱਕਰ ਆ, ਠੀਕ ਨੀ।
ਹਾਂ, ਫਰਕ ਆ।
ਹਾਂ ਪੂਰੀ ਦੱਸ ਫਿਰ
ਠੀਕ ਆ ਟਰੈਕਟਰ ਦਾ ਵੀ, ਟਰੈਕਟਰ ਤਾਂ ਠੀਕ ਆ।
ਹੈਂ। ਦੇਖ ਹੁਣ ਬਾਈ ਤੁਸੀਂ ਤਾਂ ਨਾਲ ਲੈ ਕੇ ਆਂਦੇ ਵੇ ਆ ਵੀ ਕੋਈ ਕਸਰ ਨਾ ਰਹਿ ਜਾਵੇ, ਠੀਕ ਆ। ਲੈ ਬਾਈ
ਟਰੈਕਟਰ ਦਾ 475 ਵੀ ਠੀਕ ਹੈ, ਪਰ ਥੋੜਾ ਛੋਟਾ ਜਿਹਾ।
ਰੋਟਾਵੇਟਰ ਨੂੰ ਬਸ ਅੰਡਰ ਲੋਡ ਚੱਲ, ਲੋਡ ਪਰ ਚੱਲਦਾ, ਇਹ ਅੰਡਰ ਲੋਡ ਚੱਲਦੇ ਜੀ, ਬਸ ਇੰਨਾ ਫਰਕ ਹੈ ਬਸ, ਠੀਕ ਨੀ।
ਹਾਂਜੀ ਹਾਂ।
ਚਲੋ ਬਾਈ
ਠੀਕ ਹੈ ਬਾਈ, ਘੁੰਮੇ ਫਿਰੇ ਤੇ ਟਰੈਕਟਰ ਪਤਾ ਲੱਗ ਜਾਂਦਾ ਵੀ ਕਿਹੜਾ ਤੇਜ਼ ਆ, ਕੋਈ ਦੇਖੂਗਾ ਵੀ।
ਹਾਂ ਘੁੰਮੇ ਫਿਰੇ ਤੇ ਪੂਰਾ, ਠੀਕ ਨੀ।
ਠੀਕ ਹੈ ਗੁਰੂ।
ਚਲੋ ਪੂਰੀ ਦੇ ਆਇਆ ਬਾਈ ਛੋਟਾ ਪਸੰਦ, ਕਹਿੰਦਾ ਮੇਰਾ ਰੇੜੇ ਤੇ ਖਹਿੜਾ ਛੁੱਟ ਜੂ ਹੈਂ, ਠੀਕ ਨੀ।
ਗਾਂ ਗਾਂ ਡੰਗਰ ਰੱਖਣੇ ਕਾ ਡੰਗਰੇ ਵੇਚਦੇ ਨੇ।
ਕੋਈ ਪਤਾ ਨਹੀਂ। ਆਹ ਤਾਂ ਬਾਈ ਜਿਹੜਾ 963 ਪਾਰ ਨਵਾਂ ਚੱਲ ਰਿਹਾ। ਚਲੋ ਬਾਈ ਆਹ ਬਾਕੀ ਬੋਰਡ ਦਿਖਾ ਦਿੰਦਾ ਗਿੱਲ ਐਂਡ, ਇਹ ਥੋੜ੍ਹਾ ਜਿਹਾ ਉਹ ਹੈ। ਆ ਲਓ ਜੀ ਗਿੱਲ ਐਂਡ ਕਲੇਰ ਫਾਰਮ। ਆਹ ਵੀਰ ਆ ਇੱਧਰ।
ਬਰਾਬਰ ਖਾਈ ਹੋਈ।
ਚਲੋ ਚੱਲ ਰਿਹਾ ਜੀ ਕੰਮ।